ਔਰ ਪਿੰਡ ਸਿੱਥ ਵਾਸੀਆਂ ਨੂੰ ਅੱਜ ਮੈਂ ਕੈਂਪ ਦੇ ਵਿੱਚ ਜੋ ਉਹਨਾਂ ਨੇ ਬੜੀ ਖੁਸ਼ੀ-ਖੁਸ਼ੀ ਕੈਂਪ ਦਾ ਲਾਭ ਲਿਆ, ਮੈਂ ਵਧਾਈ ਵੀ ਦਿੰਦਾ ਆ। ਔਰ ਅੱਜ ਮੈਂ ਆਪਣੇ ਵੱਲੋਂ ਅਪੀਲ ਵੀ ਕਰਕੇ ਜਾਣਾ ਕਿ ਪਿੰਡ ਸਿੱਥ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਹੀਂ ਛੱਡੀ ਜਾਊਗੀ। ਥੋੜੇ ਸਮੇਂ ਤੱਕ ਸਰਪੰਚੀ ਦੀਆਂ ਚੋਣਾਂ ਨੇ, ਪਿੰਡ ਦੇ ਵਿੱਚ ਸਾਫ਼ ਸੁਥਰਾ ਔਰ ਵਧੀਆ ਸਰਪੰਚ ਚੁਣੋ। ਪਿੰਡ ਦੇ ਵਿੱਚ ਸਾਫ਼ ਸੁਥਰਾ ਔਰ ਵਧੀਆ ਸਰਪੰਚ ਚੁਣੋ। ਔਰ ਪਿੰਡ ਸਿੱਥ ਨੂੰ ਮੈਂ ਆਪਣੇ ਵੱਲੋਂ ਵਚਨ ਦੇ ਕੇ ਜਾਣਾ, ਪਿੰਡ ਸਿੱਥ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੰਮ ਦੀ ਕਮੀ ਮੈਂ ਨਹੀਂ ਛੱਡੂੰਗਾ। ਸਾਫ਼ ਸੁਥਰਾ, ਇਮਾਨਦਾਰ, ਵਧੀਆ ਸਰਪੰਚ ਬਣਾਉਣ ਦੀ ਪਿੰਡ ਸਿੱਥ ਕੋਈ ਕਮੀ ਨਾ ਛੱਡਿਓ। ਦੋ ਹਜ਼ਾਰ ਸਤਾਈ ਦੇ ਵਿੱਚ ਦੁਬਾਰਾ ਐਮਐਲਏ ਦੀਆਂ ਵੋਟਾਂ ਨੇ, ਐਮਐਲਏ ਦੀਆਂ ਵੋਟਾਂ ਮੈਂ ਜ਼ਰੂਰ ਪਿੰਡ ਸਿੱਥ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਐਮਐਲਏ ਦੀਆਂ ਵੋਟਾਂ ਮੰਗਣ ਆਵਾਂਗਾ, ਲੇਕਿਨ ਉਹਦੇ ਤੋਂ ਪਹਿਲਾਂ ਸਾਰੇ ਪਿੰਡ ਦੇ ਸਿੱਥ ਦੇ ਜਿੰਨੇ ਵੀ ਮੇਰੇ ਕੋਲ ਯੋਗਦਾਨ ਪਾਇਆ ਗਿਆ, ਮੈਂ ਵੱਧ ਤੋਂ ਵੱਧ ਪਿੰਡ ਸਿੱਥ ਦੇ ਕੰਮ ਪੂਰੇ ਕਰਾਂਗਾ।